ਖਾਲਸਾ, ਵਾਹਿਗੁਰੂ ਫਤਿਹ ਜੀ। ਇਹ ਸਾਡੇ ਵੀਰ ਰਾਜ ਸਿੰਘ ਜੀ ਰਾਜੂ, ਪਿਛਲੇ ਕਿੰਨੇ ਸਾਲ ਹੋ ਗਏ?
7 ਸਾਲ।
ਪਿਛਲੇ 7 ਸਾਲਾਂ ਤੋਂ ਇਹਨਾਂ ਦੇ ਸੱਟ ਲੱਗੀ ਸੀ, ਐਕਸੀਡੈਂਟ ਹੋ ਗਿਆ ਸੀ ਕਾਰ ਦਾ ਤੇ ਮੋਟਰਸਾਈਕਲ ਦਾ। ਇਹ 7 ਸਾਲਾਂ ਤੋਂ ਬੈੱਡ 'ਤੇ ਪਏ ਆ ਤੇ ਇਹਨਾਂ ਦੀਆਂ ਲੱਤਾਂ ਨਹੀਂ ਕੰਮ ਕਰਦੀਆਂ ਤੇ ਵਿਚਾਰੇ ਘਰੋਂ ਗਰੀਬ ਆ। ਇਹਨਾਂ ਦੀ ਮਾਤਾ ਪਿਤਾ, ਭੈਣ ਆ, ਠੀਕ ਆ, ਕੋਈ ਕਮਾਈ ਕਰਨ ਵਾਲਾ ਹੈ ਨਹੀਂ। ਤੇ ਹੁਣ ਇਹਦਾ ਇਨਫੈਕਸ਼ਨ ਵੱਧ ਜਾਂਦੀ ਆ, ਉਹਦਾ ਕਰਕੇ ਆਪਾਂ ਨੂੰ ਟਰੀਟਮੈਂਟ ਕਰਨਾ ਪੈਂਦਾ, ਡਰਿਪ ਵਗੈਰਾ ਲਾਉਣੀ ਪੈਂਦੀ ਆ ਤੇ ਇਨਫੈਕਸ਼ਨ ਵੱਧ ਜਾਂਦੀ ਆ। ਫਿਰ ਇੱਕ ਹੋਰ ਵੀ ਉਲਝਣ ਪਈ, ਪਿਸ਼ਾਬ ਵਾਲੀ ਜਗ੍ਹਾ 'ਤੇ ਇਨਫੈਕਸ਼ਨ ਹੋ ਗਿਆ। ਇਨਫੈਕਸ਼ਨ ਤੋਂ ਬਾਅਦ ਜਿਹੜਾ ਕਥੇਟਰ ਹੁੰਦਾ, ਪੈਪ ਆ, ਇਹਨਾਂ ਦੇ ਪੇਟ ਵਿੱਚ ਦੀ ਲਾਉਣੀ ਪਈ। ਮਾੜਾ ਗੋਡਾ ਪਰਾਂ ਨੂੰ ਕਰੋ ਮਾੜਾ। ਆਹ ਦੇ ਹੁਣ ਇਹ ਪੇਟ ਵਿੱਚ ਦੀ ਲੱਗੀ ਹੋਈ ਆ, ਪੈਪ ਆ ਜੀ। ਤੇ ਸੋ ਕਿਰਪਾ ਕਰਕੇ ਗਰੀਬ ਪਰਿਵਾਰ ਆ, ਵੱਧ ਤੋਂ ਵੱਧ ਮਦਦ ਕਰੋ ਤੇ ਜਿਹੋ ਜਿਹੀ ਵੀ ਤਿਲ ਫੁੱਲ ਹੋ ਸਕਦੀ ਆ, ਸਾਰਿਆਂ ਨੂੰ ਬੇਨਤੀ ਆ। ਤੇ 7 ਸਾਲਾਂ ਤੋਂ ਬੈੱਡ 'ਤੇ ਪਏ ਆ ਤੇ ਕੋਈ ਕਮਾਈ ਦਾ ਸਾਧਨ ਹੈ ਨਹੀਂ ਤੇ ਬੈੱਡ ਸੋਹਲ ਹੋ ਜਾਂਦੇ ਆ ਤੇ ਨਾਲ ਹੀ ਬਹੁਤ ਮੁਸ਼ਕਲ ਆਉਂਦੀ ਆ। ਤੇ ਕਿਰਪਾ ਕਰਕੇ ਜ਼ਰੂਰ ਵੀਰ ਦੀ ਤੁਸੀਂ ਮਦਦ ਕਰੋ। ਵਾਹਿਗੁਰੂ ਖਾਲਸਾ, ਵਾਹਿਗੁਰੂ।